ਪੇਰੈਂਟਸ ਦੇ ਮਦਰ ਫਾਦਰ ਹੋ ਗਏ, ਉਹਦੀ ਸਿਸਟਰ ਦਾ, ਉਹ
ਸਿਸਟਰ।
ਹਾਂਜੀ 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 ਹਾਂਜੀ।
ਫਿਰ ਤਿੰਨਾਂ ਦੇ ਅਪਰੂਵ ਹੋ ਗਏ ਫਸਟ ਟਾਈਮ 'ਚ ਹੀ, ਮਤਲਬ ਜਿੱਦਾਂ ਅਟੈਂਪਟ ਹੋ ਗਏ ਸਾਰੇ। ਕਾਫੀ ਮਤਲਬ ਇੱਕ ਤਾਂ ਸਾਨੂੰ ਡੀਲ ਅੱਛੀ ਹੋਈ, ਮਤਲਬ ਜਿਨ੍ਹਾਂ ਨੇ ਵੀ ਸਾਡੇ ਨਾਲ ਕੰਸਰਨ ਕੀਤਾ। ਮੋਹਾਲੀ ਤੋਂ ਵੀ ਆਉਂਦੀ ਰਹਿੰਦੀ ਸੀ ਕਾਲ, ਬਈ ਸਰ ਤੁਹਾਡੇ ਕਿੱਦਾਂ ਵੀ ਤੁਹਾਨੂੰ ਅੱਛਾ ਵਿਜ਼ਿਟ ਕਰ ਰਹੇ ਆ, ਤੁਹਾਡੇ ਨਾਲ ਟਾਕਿੰਗ ਸੈਂਸ ਕਿੱਦਾਂ ਹੈਗੀ ਹੈ, ਡੀਲ ਅੱਛਾ ਕਰ ਰਹੇ ਆ।
ਓਕੇ, ਠੀਕ ਹੈ ਜੀ। ਹਾਂਜੀ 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 ਹਾਂਜੀ।
ਮਦਰ ਨੇ ਕਰਨਾ ਤੇ ਉਹ ਨੈਚੁਰਲੀ ਅਸੀਂ ਹੁਣ ਫਿਰ ਕਿਤੇ ਦੇਖਣਾ ਥੋੜੀ, ਹੁਣ ਸਿੱਧਾ ਹੀ ਆਪਾਂ ਤੇ ਮਾਈਕਰੋ ਗਲੋਬਲ ਦੇ।
ਅੱਛਾ ਜੀ। ਸੋ ਸਭ ਤੋਂ ਪਹਿਲਾਂ ਤੁਸੀਂ ਤੁਹਾਡੇ ਕਜ਼ਨ ਦਾ ਕੇਸ ਲੱਗਾ ਸੀ ਇੱਥੋਂ, ਹਨਾ?
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਉਹਨਾਂ ਤੋਂ ਬਾਅਦ ਫਿਰ ਕਿੰਨੇ ਕੇਸ ਅਪਲਾਈ ਕੀਤੇ ਸੀ ਜੀ?
ਉਸ ਤੋਂ ਬਾਅਦ ਮੇਰੇ ਕਜ਼ਨ, ਪਹਿਲਾਂ ਸਾਹਿਲ ਗਾਬਾ ਦਾ ਆਇਆ, ਫਿਰ ਕ੍ਰਿਸ਼ਨਾ ਗਾਬਾ ਦਾ, ਫਿਰ ਜਤਿਨ ਦਾ ਆਇਆ।
ਠੀਕ ਹੈ ਜੀ। ਓਕੇ। ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਸਾਹਿਲ ਗਾਬਾ ਦੇ ਪੇਰੈਂਟਸ ਨੇ ਲਗਾਇਆ।
ਅੱਛਾ ਜੀ।
ਉਸ ਤੋਂ ਬਾਅਦ ਅਸੀਂ
ਬਾਅਦ ਅਸੀਂ
ਤੁਸੀਂ ਅੱਛਾ ਜੀ।
ਦੋਨਾਂ ਨੇ ਅਪਲਾਈ ਕੀਤਾ ਤੇ ਉਹ ਬਹੁਤ ਮਤਲਬ ਪੋਜ਼ਿਟਿਵ ਰਿਜ਼ਲਟ ਆਇਆ ਮੇਰਾ, ਵਿਦਇਨ ਫਾਈਵ ਡੇਜ਼ ਵੀਜ਼ਾ ਲੱਗ ਗਿਆ।
ਵੀਜ਼ਾ ਲੱਗ ਕੇ ਆ ਗਿਆ।
ਤੇ ਥੋੜਾ ਇਹਨਾਂ ਦਾ ਡਿਲੇ ਹੋ ਗਿਆ, ਬਟ ਉਹ ਜਸਟ ਉਹ ਵੀ ਆ ਗਿਆ।
ਠੀਕ ਹੈ ਜੀ। ਹਾਂਜੀ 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 ਹਾਂਜੀ।
ਹੁਣ ਅੱਜ ਜਿੱਦਾਂ ਅਸੀਂ ਪਾਸਪੋਰਟ ਸਬਮਿਟ ਕਰਨ ਆਉਣਾ ਹੈ ਮਤਲਬ ਤੁਹਾਡੇ ਕੋਲੋਂ।
ਹਾਂਜੀ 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 ਹਾਂਜੀ।
ਤੇ ਸੋ ਅਸੀਂ ਰਿਸਪਾਂਸ ਅੱਛਾ ਸੀ ਸਾਨੂੰ, ਅਸੀਂ ਉਹਨਾਂ ਨਾਲ ਕੋਈ ਮਤਲਬ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕੀਤੀ ਵੀ ਤੁਸੀਂ ਸਾਡੇ ਨਾਲ ਮਿਸਬਿਹੇਵ। ਉਹ ਪੁੱਛਦੇ ਸੀ ਸਾਨੂੰ ਕੋਈ ਮਿਸਬਿਹੇਵ ਟਾਈਪ ਜਾਂ ਕੋਈ ਮਤਲਬ ਆਊਟ ਆਫ ਸੈਂਸ ਵੀ ਤਾਂ ਕਿਸੇ ਵੇਲੇ ਬੰਦਾ ਕੋਈ ਕੰਫਰਟ ਜ਼ੋਨ 'ਚ ਨਹੀਂ ਬੈਠਾ ਵੀ ਬਹੁਤ, ਹਾਂ ਬਸ ਫੀਡਬੈਕ ਕਾਲ, ਬਟ ਉਹ ਰਿਸਪਾਂਸ ਅੱਛਾ ਸੀ।
ਹੂੰ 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 ਹੂੰ। ਅੱਛਾ ਜੀ। ਹੂੰ ਹੂੰ ਹੂੰ, ਫੀਡਬੈਕ ਕਾਲ ਸੀਗੀ ਜੀ। ਹਾਂਜੀ ਹਾਂਜੀ ਹਾਂਜੀ।
ਸੋ ਅਸੀਂ ਕਿਹਾ ਆਲ ਗੁੱਡ ਹੈ, ਕੋਈ ਪ੍ਰੋਬਲਮ ਨਹੀਂ ਹੈਗੀ ਇਸ ਤਰ੍ਹਾਂ ਦੀ ਸਾਨੂੰ।
ਠੀਕ ਹੈ ਜੀ। ਤੇ ਬੱਚੇ ਦਾ ਤੁਸੀਂ ਕੇਸ ਲਾਸਟ ਈਅਰ ਅਪਲਾਈ ਕੀਤਾ ਸਟੂਡੈਂਟ ਵੀਜ਼ਾ, ਹਨਾ?
ਬੱਚੇ ਦਾ ਹਾਂਜੀ ਲਾਸਟ ਈਅਰ ਇਹ ਜੁਲਾਈ ਚ ਜੁਲਾਈ ਚ
ਬੇਟਾ ਬਾਈ ਜੁਲਾਈ ਨੂੰ ਮੇਰਾ ਚਲਾ ਗਿਆ ਸੀ।
ਅੱਛਾ ਜੀ, ਠੀਕ ਹੈ ਜੀ।
ਤੇ ਉਹ ਅਸੀਂ ਮਤਲਬ ਜੂਨ ਚ, ਮਈ ਜੂਨ ਜੂਨ ਚ ਕੀਤਾ ਸੀ, ਜੁਲਾਈ ਦੇ ਵਿੱਚ ਹੀ।
ਨਹੀਂ, ਮੈਂ ਉਹਦਾ ਅਪ੍ਰੈਲ 'ਚ ਲਗਾਈ ਸੀ ਫਾਈਲ।
ਓਕੇ, ਠੀਕ ਹੈ ਜੀ। ਅਪ੍ਰੈਲ ਚ ਅਪਲਾਈ ਕੀਤਾ ਸੀ।
ਤੇ
ਉਦੋਂ ਫਿਰ ਸਾਰਾ ਕੁਝ ਸੀ ਨਾ, ਸਟੱਡੀ ਬੇਸ ਤੇ ਸੀ,
ਸਟੂਡੈਂਟ ਵੀਜ਼ਾ ਸੀ।
ਸਟੱਡੀ ਬੇਸ ਤੇ ਸੀ,
ਮੈਡੀਕਲ ਵੀ ਸੀ ਤੇ ਹੋਰ ਵੀ ਸੀ
ਹਾਂਜੀ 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 ਹਾਂਜੀ।
ਮੈਡੀਕਲ ਇਹ
ਥੋੜ੍ਹੀਆਂ ਫਾਰਮੈਲਿਟੀ ਸੀ, ਤੇ ਉਹ ਫਿਰ ਲਾਸਟ ਈਅਰ ਗਿਆ
ਠੀਕ ਹੈ ਜੀ।
ਉਹਦਾ ਥ੍ਰੀ ਡੇਜ਼ 'ਚ ਆ ਗਿਆ ਸੀ ਵੀਜ਼ਾ।
ਸੀ।
ਅੱਛਾ, ਤਿੰਨ ਦਿਨ ਚ ਸਟੂਡੈਂਟ ਵੀਜ਼ਾ ਅਪਰੂਵ ਹੋਇਆ ਸੀ ਉਹਨਾਂ ਦਾ।
ਹਾਂਜੀ
ਹਾਂਜੀ ਹਾਂਜੀ।
ਚਲੋ, ਬਹੁਤ ਵਧੀਆ ਐਕਸਪੀਰੀਅੰਸ ਰਿਹਾ ਤੁਹਾਡਾ, ਹਨਾ?
ਹਾਂਜੀ ਹਾਂਜੀ। ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ ਜੀ।
ਸਾਡਾ ਤਾਂ ਬਹੁਤ ਵਧੀਆ।
ਨੈਕਸਟ ਅਸੀਂ ਹੁਣ ਕਰਨਾ ਮੈਂ, ਹਾਲਾਂਕਿ
ਹੁਣ ਮੇਰੇ ਦੇਵਰ ਨੇ ਵੀ ਅਪਲਾਈ ਕਰਨਾ ਵਾ।
ਹਾਂਜੀ ਹਾਂਜੀ ਹਾਂਜੀ।
ਸਾਨੂੰ ਜਲੰਧਰ ਤੋਂ ਆਉਣਾ ਪੈਂਦਾ, ਬਟ ਫਿਰ ਕੀ ਹੈ, ਈਜ਼ੀ ਹੈ, ਮਤਲਬ ਸਟਾਫ ਬਹੁਤ ਅੱਛਾ ਹੈ, ਡੀਲ ਅੱਛੀ ਹੈ, ਰੀਜ਼ਨੇਬਲ ਹੈ, ਰੇਟਸ ਵੀ ਰੀਜ਼ਨੇਬਲ ਹੈ, ਹਰ ਚੀਜ਼ ਮਤਲਬ ਕੰਫਰਟ ਜ਼ੋਨ ਹੈ, ਮਤਲਬ ਸਾਨੂੰ ਬਹੁਤ ਬਹੁਤ ਵਧੀਆ ਲੱਗਾ।
ਅੱਛਾ ਜੀ। ਹਾਂਜੀ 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 ਹਾਂਜੀ। Thank you sir.